ਜੇ ਤੁਸੀਂ ਜਿਮ ਜਾਂਦੇ ਹੋ, ਤੁਹਾਡੇ ਪਰਿਵਾਰ ਚੋਂ ਕੋਈ ਜਿਮ ਜਾਂਦਾ, ਇਹ ਵੀਡੀਓ ਧਿਆਨ ਨਾਲ ਦੇਖ ਲਿਓ, ਕਈ ਜਾਨਾਂ ਬਚ ਸਕਦੀਆਂ ਨੇ। ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਕਿਉਂਕਿ ਜੋ ਪਹਿਲਾਂ ਅਸੀਂ ਸਾਵਧਾਨੀ ਵਰਤ ਲਈਏ ਉਹ ਚੰਗੀ ਰਹਿੰਦੀ ਹੈ, ਬਾਅਦ ਦੇ ਵਿੱਚ ਉਮਰਾਂ ਦੇ ਰੋਣੇ ਮਿਲ ਜਾਂਦੇ ਨੇ। ਕਿਉਂਕਿ ਐਸਾ ਹੀ ਇੱਕ ਮੁੰਡੇ ਨਾਲ ਹੋਇਆ, 32 ਸਾਲਾਂ ਦਾ ਮੁੰਡਾ, ਜਿੱਥੇ ਕਿ 32 ਸਾਲ ਦੇ ਇਸ ਨੌਜਵਾਨ ਨੂੰ ਜਿੰਮ ਲਾਉਂਦੇ ਲਾਉਂਦੇ ਅਚਾਨਕ ਸਿਰ ਦਰਦ ਹੋਇਆ। ਸਿਰ ਦਰਦ ਹੋ ਕੇ ਇਹ ਨੌਜਵਾਨ ਹੇਠਾਂ ਡਿੱਗ ਗਿਆ। ਹੇਠਾਂ ਡਿੱਗੇ ਤੇ ਤੜਫਣ ਲੱਗਿਆ। ਉੱਥੇ ਸਾਰੀ ਘਟਨਾ ਸੀਸੀਟੀਵੀ 'ਚ ਕੈਦ ਵੀ ਹੋਈ ਹੈ, ਤੁਹਾਨੂੰ ਸੀਸੀਟੀਵੀ ਵੀ ਨਾਲੋਂ ਨਾਲ ਦਿਖਾਵਾਂਗੇ। ਉਸ ਦੇ ਵਿੱਚ ਦੇਖਿਆ ਗਿਆ ਕਿ ਕਿਵੇਂ ਨੌਜਵਾਨ ਹੇਠਾਂ ਡਿੱਗਿਆ, ਤੁਰੰਤ ਮਦਦ ਲਈ ਸਾਰੇ ਭੱਜੇ ਆਏ ਤੇ ਫਿਰ ਇਸ ਨੌਜਵਾਨ ਦੀ ਉੱਥੇ ਹੀ ਤੜਫ ਤੜਫ ਕੇ ਮੌਤ ਹੋ ਗਈ ਜਿੰਮ ਲਗਾਉਣ ਦੇ ਦੌਰਾਨ। ਪਰ ਹੋਇਆ ਕੀ, ਆਖਰਕਾਰ ਕਿਵੇਂ ਜਿੰਮ ਦੇ ਵਿੱਚ ਇਸ ਬੰਦੇ ਦੀ ਮੌਤ ਹੋਈ ਹੈ? ਕਿਉਂਕਿ ਦੋ ਬੱਚਿਆਂ ਦਾ ਪਿਤਾ ਵੀ ਸੀ। ਇਸ ਨੌਜਵਾਨ ਦੇ ਹੁਣ ਜਾਣ ਤੋਂ ਬਾਅਦ ਪਿੱਛੇ ਬੱਚੇ ਹੁਣ ਪਿਤਾ ਦੇ ਸਾਏ ਤੋਂ ਬੇਮੁਖ ਹੋ ਚੁੱਕੇ ਨੇ। ਨਾਲੋਂ ਨਾਲ ਤੁਹਾਨੂੰ ਦੱਸ ਦਈਏ, ਜਿੰਮ ਜਾਣ ਲੱਗੇ ਧਿਆਨ ਰੱਖਣਾ ਜ਼ਰੂਰੀ ਹੈ। ਬਹੁਤ ਸਾਰੇ ਨੌਜਵਾਨ ਜੋ ਕਿ ਕਹਿੰਦੇ ਆ ਕਿ ਨਵਾਂ ਖੂਨ ਹੈ ਤੇ ਉੱਥੇ ਜਾ ਕੇ ਜਿੰਮ ਦੇ ਵਿੱਚ ਪਹਿਲਾਂ ਹੀ ਭਾਰੀ ਭਾਰੀ weight ਚੱਕ ਲੈਣੇ, ਬਿਨਾਂ ਕਿਸੇ ਜੋ ਟ੍ਰੇਨਰ ਦੀ ਸਹਾਇਤਾ ਤੋਂ, ਕਿਸੇ ਤੋਂ ਸਲਾਹ ਲਈ ਉੱਥੇ weight ਚੱਕਣੇ, ਤੁਹਾਡੀ ਬਾਡੀ ਤਾਂ ਬਣਾਉਣ ਭਾਵੇਂ ਨਾ ਬਣਾਉਣ, ਪਰ ਤੁਹਾਡੀ ਜਾਨ ਗਵਾਉਣ ਦੇ ਵਿੱਚ ਤੁਹਾਡੀ ਮਦਦ ਜ਼ਰੂਰ ਕਰ ਸਕਦੇ ਨੇ, ਕਿਉਂਕਿ ਐਸੀ ਹੀ ਚੀਜ਼ਾਂ ਜਾਨ ਤੇ ਭਾਰੀ ਪੈਂਦੀਆਂ ਨੇ। ਹੁਣ ਇਸ ਮਾਮਲੇ ਨੂੰ ਸਮਝੀਏ ਤਾਂ ਵਾਰਾਣਸੀ ਦਾ ਇਹ ਮਾਮਲਾ ਹੈ। ਵਾਰਾਣਸੀ ਦੇ ਵਿੱਚ ਇਹ ਜੋ ਨੌਜਵਾਨ ਸੀ, ਦੋ ਬੱਚਿਆਂ ਦਾ ਪਿਤਾ ਹੈ, ਉਸ ਨੂੰ ਅਚਾਨਕ ਉਸ ਸਮੇਂ ਸਿਰ ਦੇ ਵਿੱਚ ਦਰਦ ਹੋਇਆ। ਤਾਂ ਹੋਇਆ ਕੀ ਸੀ? ਦਰਅਸਲ ਉਸ ਨੂੰ ਮੰਨਿਆ ਜਾ ਰਿਹਾ ਕਿ ਬ੍ਰੇਨ ਸਟ੍ਰੋਕ ਆਇਆ। ਬ੍ਰੇਨ ਸਟ੍ਰੋਕ ਆਉਣ ਦੇ ਨਾਲ ਹੇਠਾਂ ਡਿੱਗ ਗਿਆ ਤੇ ਇਸ ਦਾ ਕਾਰਨ ਮੰਨਿਆ ਜਾ ਰਿਹਾ ਕਿ ਦਿਲ ਦਾ ਆਕਾਰ ਵਧਣਾ। ਕਈ ਵਾਰ ਜਿਮ ਦੇ ਵਿੱਚ ਜਦ ਲੋਕ weight ਚੱਕ ਰਹੇ ਹੁੰਦੇ ਨੇ, ਉਸ ਸਮੇਂ ਸਰੀਰ ਦੇ ਉੱਤੇ ਵੀ ਬਹੁਤ ਜ਼ਿਆਦਾ ਭਾਰ ਪੈਂਦਾ ਹੈ, ਬਹੁਤ ਜ਼ਿਆਦਾ ਜ਼ੋਰ ਪੈਂਦਾ ਹੈ ਸਰੀਰ ਦੇ ਉੱਤੇ, ਜਿਸ ਦੇ ਨਾਲ ਕਿ ਜਦ ਮਸਲ ਸਟ੍ਰੈਚ ਹੁੰਦੀਆਂ ਨੇ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਇਸੇ ਲਈ ਕਹਿੰਦੇ ਨੇ ਕਿ ਜਦ ਵੀ ਜਿਮ 'ਚ ਜਾਣਾ, ਆਪਣੇ ਸਰੀਰ ਦੇ ਅਕੋਰਡਿੰਗ। ਕੋਈ ਬੰਦਾ 50 ਕਿਲੋ ਚੱਕ ਰਿਹਾ ਤਾਂ ਜ਼ਰੂਰੀ ਨਹੀਂ ਵੀ ਤੁਸੀਂ ਵੀ ਓਨਾ ਹੀ ਭਾਰ ਚੱਕਣਾ। ਜੇ 50 ਕਿਲੋ ਅਗਲਾ ਚੱਕ ਰਿਹਾ, ਤੁਸੀਂ ਆਪਣੇ weight ਦੇ ਅਕੋਰਡਿੰਗ। ਜੇਕਰ ਕਿਸੇ ਦੇ ਸਰੀਰ ਦਾ ਭਾਰ ਹੀ 50 ਕਿਲੋ ਹੈ ਤਾਂ ਉਹ ਤਾਂ ਨਹੀਂ ਓਨਾ weight ਚੱਕੇਗਾ ਨਾ। ਇਹ ਗੱਲਾਂ ਸਮਝਣ ਦੀ ਲੋੜ ਹੈ, ਕਿਉਂਕਿ ਜਿਮ ਦੇ ਵਿੱਚ ਅਕਸਰ ਜਾ ਕੇ ਕੀ ਹੁੰਦਾ ਕਿ ਲੋਕ ਦੇਖਾ ਦੇਖੀ, ਭੇਡ ਚਾਲ ਅਸੀਂ ਬੜੀ ਕਹਿੰਦੇ ਆ ਕਿ ਗਏ, ਇੱਕ ਦੂਸਰੇ ਬੰਦੇ ਨੂੰ ਦੇਖਿਆ ਕਿ ਇਹ ਇਸ ਤਰੀਕੇ ਨਾਲ ਜਿਮ ਲਾ ਰਿਹਾ, ਮੈਂ ਵੀ ਇਹੀ ਲਾਉਣੀ ਹੈ। ਕੋਈ ਚੈਸਟ ਦੀ ਲਾ ਰਿਹਾ ਤਾਂ ਚੈਸਟ ਦੀ ਜਿਮ ਲਾਉਣੀ ਸ਼ੁਰੂ ਹੋ ਗਈ, ਲੈਗ ਦੀ ਤਾਂ ਲੈਗ ਦੀ। ਪਰ ਇੱਥੇ ਇਸ ਗੱਲ ਤੇ ਧਿਆਨ ਦਿਓ ਕਿ ਬੋਡੀ ਜੋ ਬਣਾਉਣੀ ਹੈ, ਬਾਡੀ ਬਣਾਉਣੀ ਹੈ, ਉਸ ਦਾ ਜੋ ਤਰੀਕਾ ਹੈ ਉਹ ਹਰ ਇੱਕ ਲਈ ਇੱਕ ਹੀ ਨਹੀਂ ਹੁੰਦਾ। ਤੁਹਾਡੇ ਬਾਡੀ ਸਟਰਕਚਰ ਦੇ ਅਨੁਸਾਰ ਤੁਸੀਂ ਅਲੱਗ-ਅਲੱਗ ਐਕਸਰਸਾਈਜ਼ ਕਰਨੀ ਹੁੰਦੀ ਹੈ, ਜਿਸ ਨਾਲ ਕਿ ਅੱਗੇ ਤੰਦਰੁਸਤ ਰਹਿੰਦੇ ਹੋ। ਹੁਣ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਉਹਨਾਂ ਸਾਰਿਆਂ ਤੱਕ ਜੋ ਜਿੰਮ ਲਾਉਂਦੇ ਨੇ, ਤਾਂ ਕਿ ਉਹ ਵੀ ਸੁਚੇਤ ਰਹਿਣ ਕਿ ਇਸ ਤਰੀਕੇ ਨਾਲ ਜਾ ਕੇ ਅੱਗੇ ਦੀ ਕਿਤੇ ਕੋਈ ਐਸਾ ਸਟੈਪ ਨਾ ਚੁੱਕ ਲੈਣ ਜਿਸ ਨਾਲ ਨੁਕਸਾਨ ਹੋ ਸਕਦਾ ਹੈ, ਕਿਉਂਕਿ ਜਿੰਮ ਲਾਉਣ ਵਾਲਾ ਵਿਅਕਤੀ ਤਾਂ ਆਪਣੀ ਜਾਨ ਤੋਂ ਗਿਆ ਹੀ ਗਿਆ, ਪਿੱਛੇ ਉਸ ਦਾ ਸਾਰਾ ਪਰਿਵਾਰ ਰੁਲ ਗਿਆ ਇਸ 32 ਸਾਲਾਂ ਦੇ ਨੌਜਵਾਨ ਦਾ। ਕਿਉਂਕਿ ਇਹ ਉਹ ਉਮਰ ਹੈ ਜਦ ਬੰਦਾ ਆਪਣੇ ਕਰੀਅਰ ਦੇ ਵਿੱਚ ਜਾ ਕੇ ਸੈੱਟ ਹੁੰਦਾ, ਜਦ ਜਾ ਕੇ ਸ਼ੁਰੂਆਤੀ ਤੌਰ ਦੇ ਉੱਤੇ ਮੰਨਿਆ ਜਾਂਦਾ ਨਾ ਕਿ 30 ਤੋਂ ਬਾਅਦ ਬੰਦਾ ਜਾ ਕੇ ਆਪਣੀ ਜ਼ਿੰਦਗੀ 'ਚ ਸਟੇਬਲ ਹੋਣਾ ਸ਼ੁਰੂ ਹੋ ਜਾਂਦਾ, ਪਰ ਉਸੇ ਤੋਂ ਬਾਅਦ ਹੀ ਚੰਗੀ ਸਿਹਤ ਦੇ ਚੱਕਰ ਦੇ ਵਿੱਚ ਇਹ ਜੋ ਵਿਅਕਤੀ ਬਾਡੀ ਬਿਲਡਿੰਗ ਵੀ ਕਰਦਾ ਸੀ ਵੈਸੇ, ਨਾਲੋਂ ਨਾਲ ਉਸ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਨਾਲੋਂ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਪਲੀਮੈਂਟਸ ਬੜੇ ਨੌਜਵਾਨ ਲੈਂਦੇ ਨੇ ਅੱਜ ਕੱਲ੍ਹ, ਕਿ ਪ੍ਰੋਟੀਨ ਪਾਊਡਰ ਲੈਣੇ ਆ ਜਾਂ ਫਿਰ ਹੋਰ ਡਾਈਟ ਲੈਣੀ, ਉਸ ਨੂੰ ਚਲੋ ਫਿਰ ਵੀ ਸਹੀ ਕਿਹਾ ਜਾਂਦਾ ਹੈ, ਪਰ ਦੂਸਰੇ ਪਾਸੇ ਜੇ ਦੇਖੀਏ ਕੁਝ ਲੋਕ ਐਸੇ ਇਲੀਗਲ ਸਪਲੀਮੈਂਟਸ ਲੈਂਦੇ ਨੇ ਕਿ ਬਸ ਮਿਹਨਤ ਨਾ ਕਰਨੀ ਪਵੇ, ਚੰਦ ਦਿਨਾਂ ਦੇ ਵਿੱਚ ਅਸੀਂ ਕੁਝ ਹੀ ਮਹੀਨਿਆਂ ਦੇ ਵਿੱਚ ਬਹੁਤ ਵੱਡੀ ਬਾਡੀ ਹੋ ਜਾਵੇ ਤੇ ਫਿਰ ਸਾਡੇ ਮਸਲ ਬਣ ਜਾਣ ਤੇ ਅਸੀਂ ਬੜੇ ਸੋਹਣੇ ਦੇਖੀਏ। ਇਹ ਸਭ ਕੁਝ ਜੋ ਹੈ ਇੱਕ ਸਮੇਂ ਦੇ ਨਾਲ ਹੁੰਦਾ ਹੈ, ਤਾਂ ਸਬਰ ਰੱਖ ਕੇ ਜੇਕਰ ਤੁਸੀਂ ਸਿਹਤ ਬਣਾਉਣਾ ਚਾਹੁੰਦੇ ਹੋ ਉਹ ਤਾਂ ਚੰਗੀ ਹੈ, ਪਰ ਜੇਕਰ ਕਾਹਲੀ ਕਰਕੇ ਕੁਝ ਕਰੋਗੇ ਤਾਂ ਨੁਕਸਾਨ ਝੱਲਣਾ ਪੈ ਸਕਦਾ ਹੈ। ਇੱਥੇ ਹਾਲਾਂਕਿ ਇਸ ਨੌਜਵਾਨ ਦੇ ਨਾਲ ਕੀ ਹੋਇਆ ਇਹ ਇੱਕ ਸਵਾਲ ਹੈ, ਪਰ ਮੰਨਿਆ ਜਾ ਰਿਹਾ ਕਿ ਜੋ ਬ੍ਰੇਨ ਸਟ੍ਰੋਕ ਹੋਇਆ ਉਹ ਜੋ ਦਿਲ ਦਾ ਆਕਾਰ ਵਧਣਾ ਹੈ ਉਸ ਦੇ ਕਾਰਨ ਹੋਇਆ। ਹਾਲਾਂਕਿ ਦਿਲ ਦਾ ਆਕਾਰ ਕਿਉਂ ਵਧਿਆ, ਇਸ ਦੇ ਪਿੱਛੇ ਵੀ ਕਈ ਕਾਰਨ ਹੋ ਸਕਦੇ ਨੇ, ਜਿਸ 'ਚ ਖਾਣ ਪੀਣ ਤੋਂ ਲੈ ਕੇ ਇਸ ਤਰੀਕੇ ਦੇ ਨਾਲ ਜ਼ੋਰ ਸ਼ੋਰ ਦੇ ਨਾਲ ਕਸਰਤਾਂ ਕਰਨਾ ਵੀ ਸ਼ਾਮਲ ਹੈ। ਪਰ ਜਿਮ ਦੇ ਵਿੱਚ ਜੇਕਰ ਜਾਓ ਤੇ ਇੱਕ ਗੱਲ ਦਾ ਧਿਆਨ ਰੱਖੋ, ਜੇਕਰ ਹਲਕੀ ਜਿਹੀ ਵੀ ਦਿੱਕਤ ਮਹਿਸੂਸ ਹੁੰਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਦਿਲ ਦੇ ਵਿੱਚ ਇੱਕ ਹਲਕੀ ਜਿਹੀ ਵੀ ਜੇਕਰ ਤੁਹਾਨੂੰ ਚੀਸ ਮਹਿਸੂਸ ਹੋਏ, ਤੁਰੰਤ ਰੁਕ ਜਾਓ, ਉੱਥੇ ਹੀ ਰੁਕ ਜਾਓ ਤੇ ਪਾਣੀ ਨਾ ਪੀਓ। ਉਸੇ ਵੇਲੇ ਰੁਕ ਕੇ ਥੋੜੀ ਦੇਰ ਲੰਬੇ ਸਾਹ ਲਓ, ਜਿਸ ਨਾਲ ਕਿ ਤੁਹਾਡੀ ਬਾਡੀ ਨਾਰਮਲ ਹੋਵੇ, ਤੇ ਫਿਰ ਉਸ ਤੋਂ ਬਾਅਦ ਕਿਸੇ ਡਾਕਟਰ ਤੋਂ ਜਾ ਕੇ ਸਲਾਹ ਲਓ, ਫਿਰ ਜਿਮ ਰੋਕ ਦੇਣੀ ਚਾਹੀਦੀ ਹੈ। ਤਾਂ ਹਮੇਸ਼ਾ ਇੱਕ ਟ੍ਰੇਨਰ ਨਾਲ ਹੋਣਾ ਚਾਹੀਦਾ ਹੈ। ਇਹ ਸਾਰੀਆਂ ਗੱਲਾਂ ਜੇਕਰ ਧਿਆਨ ਰੱਖੀਏ ਤਾਂ ਬਹੁਤ ਕੀਮਤੀ ਜਾਨਾਂ ਬਚ ਸਕਦੀਆਂ ਨੇ। ਪਹਿਲਾਂ ਵੀ ਕਈ ਜਾਨਾਂ ਨੌਜਵਾਨਾਂ ਦੀਆਂ ਗਈਆਂ ਨੇ, ਤਾਜ਼ਾ ਮਾਮਲਾ ਵਾਰਾਣਸੀ ਦਾ, ਪਰ ਇਸ ਗੱਲ ਤੋਂ ਅਸੀਂ ਸਾਰੇ ਸੇਧ ਲੈ ਸਕਦੇ ਹਾਂ, ਕਈ ਜਾਨਾਂ ਅਸੀਂ ਬਚਾ ਸਕਦੇ ਹਾਂ। ਤੇ ਉਹਨਾਂ ਜਿਮ ਵਾਲਿਆਂ ਨੂੰ ਇਹ ਚੀਜ਼ ਜ਼ਰੂਰ ਸਮਝਾਇਓ, ਜੇਕਰ ਤੁਹਾਡੇ ਆਸ-ਪਾਸ ਦੇ ਵਿੱਚ ਕੋਈ ਪਰਿਵਾਰ 'ਚ ਤੁਹਾਡਾ ਕੋਈ ਭਾਈ ਹੈ, ਤੁਹਾਡਾ ਪੁੱਤ ਹੈ ਜਾਂ ਫਿਰ ਕੋਈ ਹੋਰ ਵੀ, ਕਿਉਂਕਿ ਮਹਿਲਾਵਾਂ ਵੀ ਜਿਮ ਲਾਉਂਦੀਆਂ ਨੇ, ਹਰ ਇੱਕ ਨੂੰ ਇਹ ਗੱਲ ਸਮਝਾਇਓ ਕਿ ਜੋ ਇਸ ਤਰੀਕੇ ਨਾਲ ਜਿਮ ਲਾਉਣੀ ਹੈ, ਆਪਣੀ ਸਿਹਤ ਦਾ ਧਿਆਨ ਤਾਂ ਰੱਖੋ, ਪਰ ਨਾਲ ਜਾਨ ਜ਼ਰੂਰੀ ਹੈ ਸਿਹਤ ਤੋਂ ਪਹਿਲਾਂ।